ਇਹ ਕੋਈ ਬੁੜੀਆਂ ਤੇ ਤਬਾਰ ਕਰਕੇ ਇਹਨਾਂ ਨੂੰ ਪੈਸੇ ਨਾ ਦਿਓ ਇਹ ਬੜੀਆਂ ਮਿੱਠੀਆਂ ਛੁਰੀਆਂ ਚਲਾਉਂਦੀਆਂ ਜੇ ਉਦੋਂ ਮੈਂ ਆਪਣੀ ਘਰਦੀ ਨੂੰ 3 ਕਰੋੜ ਰੁਪਇਆ ਕਮਾ ਕੇ ਦਿੱਤਾ ਜੇ ਮੈਂ ਆਪਣੀ ਧੀ ਵਾਸਤੇ ਜ਼ਿੰਦਗੀ ਵਾਰਤੀ ਇੱਥੇ ਔਰ 2.5 ਸਾਲ ਹੋ ਗਏ ਉਸ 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 ਹਰਾਮਦੀ ਨੇ ਮੇਰੀ ਧੀ ਨਹੀਂ ਜੇ ਉਹ ਉਸ ਹਰਾਮਦੀ ਨੇ ਮੇਰੀ ਮਾਂ ਮਰ ਗਈ ਮੈਨੂੰ ਨਹੀਂ ਪੁੱਛਿਆ ਦਾਦੀ ਹੀ ਉਹਦੀ ਪੁਲਿਸ ਥਾਣਿਆਂ ਦੇ ਵਿੱਚ ਮੇਰੇ ਪਿਓ ਨੂੰ ਰੋਲਣ ਢੀ ਉਹਦੀ ਮਾਂ ਪੰਜ ਹੁਣਾਂ ਦੀ ਮੇਰੇ ਘਰੋਂ ਦੇ ਕੋਲ ਜਿਹੜਾ ਕਿ ਮੈਂ ਆਪਣੇ ਖੂਨ ਪਸੀਨੇ ਦੀ ਕਮਾਈ ਨਾਲ ਬਣਾਇਆ ਆ ਜੇ ਆ ਜੇ ਇੰਡੀਆ ਦੇ ਲਾਤਾ ਤੇ ਕਿਸੇ ਦੇ ਆਖੇ ਲੱਗ ਕੇ ਆਪਣੀ ਬੁੱਢੀ ਨੂੰ ਪੈਸੇ ਨਾ ਦਿਓ ਤੇ ਕੋਈ ਜਾਇਦਾਦ ਨਾ ਨਾ ਕਰਾ ਦਿਓ ਪੰਜ ਕਿਲੇ ਪੈਲੀ ਲੈ ਕੇ ਦਿੱਤੀ 1 ਕਰੋੜ 30 ਲੱਖ ਦੀ ਕੋਠੀ ਤੇ 1.5 ਕਰੋੜ ਰੁਪਇਆ ਲਾਤਾ ਔਰ ਰਾਮ ਦੀ ਜਿਹੜੀ ਮੇਰੀ 30-40 ਲੱਖ ਰੁਪਇਆ ਉਹਨੇ ਵਿਆਹ ਤੇ ਲਵਾ ਲਿਆ 40 ਤੋਲੇ ਮਾਮਾ ਧੀਆ ਮੇਰਾ ਸੋਨਾ ਨੱਪ ਗਿਆ 40 ਤੋਲੇ ਮੇਰਾ ਨੱਪ ਗਿਆ ਔਰ 50 ਤੋਲੇ ਉਹਦੇ ਪਿਓ ਦਾ ਪਾਇਆ ਮੇਰੇ ਸਹੁਰੇ ਨੇ ਉਹ ਵੀ ਨੱਪ ਗਈ ਇੱਕ ਪੌਣਾ ਕਿਲੋ ਸੋਨਾ ਲਈ ਕਰੇ 420 ਕਰਕੇ ਮੇਰੀ ਤੇ ਮੇਰੇ ਪਿਓ ਨੂੰ ਤੇ ਮੇਰੇ ਘਰੇ ਮੇਰੇ ਪਿਓ ਨੇ ਉਹਨੂੰ ਆਪਣੇ ਰੱਖਿਆ ਤੇ ਉਹਨੂੰ ਆਂਦੀ ਮਜਬੀਆ ਇੱਥੋਂ ਘਰੋਂ ਨਿਕਲ ਆ ਹੈ ਆ ਕੁਛ ਕਰਨ ਦੀ ਜੇ ਮੇਰੀ ਕਰਦੀ ਲੋਕੋ ਆ ਕੁਛ ਕਰਨ ਦੀ ਜੇ ਮੇਰੀ ਕਰਦੀ ਓਏ ਉਹ ਤੇ ਵੱਡੇ ਸਰਦਾਰਾਂ ਦੀ ਧੀ ਛੋਟੋ ਕਿੱਲੇ ਦੇ ਮਾਲਕਾ ਜਿਹੜੇ ਮੇਰੇ ਨਾਲ ਬੈ ਕੇ ਗੱਲ ਕਰੋ ਏ ਆਹ ਤੋਹ ਦਿੱਤਾ ਜੇ ਸਿੱਕਿਆ ਪਹਿਲੋਂ ਮੇਰੇ ਸੋਹਰੇ ਦਾ 100 ਕਿੱਲਾ ਬਰਬਾਦ ਕੀਤਾ ਇਹ ਜਨਾਨੀ ਨੇ ਉਹਦਾ ਘਰ ਵੇਚਿਆ ਇਹ ਆ ਕੁਛ ਕਰਨ ਦੀਆਂ ਜੇ ਮਾਵਾਂ ਧੀਆਂ ਲੋਕੋ ਵੱਜੋ ਇਹਨਾਂ ਤੋਂ ਏਡਾ ਮੈਂ ਆਪਣੇ ਦੰਦ ਆਪੇ ਪੁੱਟੇ